ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਧਿੰਗੜ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਤੇ ਦੋ ਆਪਾਂ ਤੁਹਾਡੇ ਵਾਸਤੇ ਝੋਟੀਆਂ ਗੱਭਣਾਂ ਲੈ ਕੇ ਆਏ ਹਾਂ, ਚੰਗੇ ਰਿਕਾਰਡ ਵਾਲੀਆਂ ਆਈਆਂ ਤੇ ਕਿੰਨਾ ਦੁੱਧ ਬਾਅਦ ਕੱਢਿਆ ਸਾਰਾ ਕੁਝ ਬਾਈ ਤੋਂ ਪੁੱਛ ਕੇ ਦੱਸਾਂਗੇ, ਨਾਮ ਐਡਰੈਸ ਪੁੱਛ ਕੇ ਦੱਸਾਂਗੇ। ਆਜੋ ਜੀ, ਤੇ ਐਂਡ ਤਾਈਂ ਵੀਡੀਓ ਨਾਲ ਬਣੇ ਰਹੋ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਹਾਂ, ਠੀਕ ਠਾਕ ਬਾਈ ਜੀ, ਵਧੀਆ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ ਆਪਣਾ।
ਨੰਬਰ 94635 16197।
94635 16 16197।
197।
ਤੇ ਪਿੰਡ ਜੀ?
ਪਿੰਡ ਧਿੰਗੜ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਜ਼ਿਲ੍ਹਾ? ਤਹਿਸੀਲ? ਨੇੜੇ ਕਿਹੜੇ ਪਿੰਡ ਆ ਗਏ ਜੀ?
ਨੇੜੇ ਪਿੰਡ ਆਪਾਂ ਨੂੰ ਫੂਲ ਵੀ ਪੈ ਜਾਂਦਾ, ਰਾਮਪੁਰਾ ਵੀ ਪੈ ਜਾਂਦਾ।
ਓਕੇ ਜੀ। ਤੇ ਆਪਣਾ ਲੋਕਲ ਵੀਡੀਓ, ਕੋਈ ਵਪਾਰ ਦਾ ਕੰਮ ਤਾਂ ਨਹੀਂ ਜੀ?
ਨਾ ਜੀ, ਆਪਣਾ ਤਾਂ ਘਰੋਂ ਝੋਟੀਆਂ ਦਾ।
ਘਰ ਦੀਆਂ ਮੱਝਾਂ ਹਨਾ, ਚੰਗੀਆਂ ਝੋਟੀਆਂ ਝਾਟੀਆਂ ਹੋਰ ਵੀ ਬਾਈਆਂ ਕੋਲ।
ਹਾਂ, ਆਪਾਂ ਝੋਟੀਆਂ ਪਾਲ ਕੇ ਬਸ ਵੇਚਦੇ ਆਪਾਂ ਦੋ ਨਗ ਸੇਲ ਕਰਨੇ ਆ, ਦੋਨੇ ਘਰ ਦੇ।
ਠੀਕ ਆ, ਤੇ ਅੱਜ ਫਿਰ ਦੋ ਨਗ ਆਪਾਂ ਸੇਲ ਕਰਤੇ ਘਰ ਦੇ। ਤੇ ਜੇ ਆਪਾਂ ਪਹਿਲੇ ਨੰਬਰ ਦੀ ਗੱਲ ਕਰ ਲਈਏ, ਜਿਹੜੀ ਇੱਧਰ ਖੜੀ ਆ ਵੱਡੇ ਸਾਈਜ਼ ਵਾਲੀ ਝੋਟੀ ਜੀ,
ਇਹ ਵੱਡੇ ਸਾਈਜ਼ ਵਾਲੀ ਝੋਟੀ ਹੈ ਜਿਹੜੀ, ਇਹ ਦੂਜੇ ਸੂਣਾ ਹੈ।
ਕਿੰਨਾ ਕੁ ਦੁੱਧ ਦਿੱਤਾ ਹੋਇਆ ਪਹਿਲੇ ਸੂਏ ਦਾ?
ਇਹਨੇ ਦੁੱਧ 11-12 ਲੀਟਰ ਦਿੱਤਾ।
11 ਤੋਂ 12 ਲੀਟਰ ਦੁੱਧ ਦਿੱਤਾ ਵਾ ਤੇ ਲੰਮਾ ਸਮਾਂ ਦਿੱਤਾ ਜੀ।
ਹਾਂ ਜੀ, ਇਹਨੇ ਸੂੰਦਿਆਂ ਤੱਕ ਹੀ ਦਿੱਤਾ ਹੈ, ਮੰਨ ਲਓ ਵੀ ਅਸੀਂ 2 ਮਹੀਨੇ ਢਾਈ ਪਹਿਲਾਂ ਕੱਢੀ।
ਓਕੇ, ਐਤਕੀ ਫਿਰ ਕਿੰਨਾ ਕਹਿ ਕੇ ਦੇ ਦਿਆਂਗੇ?
ਐਤਕੀ ਇਹ 15 ਲੀਟਰ ਦਾ ਆਰਾਮ ਨਹੀਂ ਕੱਢੂਗੀ।
ਧਾਰ ਧੂਰ ਦੀ ਪੋਲੀ ਹੈ ਜੀ?
ਪੋਲੀ ਫੁੱਲ ਗਾਰੰਟੀ ਹੈ ਜੀ, ਕੋਈ ਮੈਂ ਫੁੱਲ ਗਾਰੰਟੀ ਹੈ ਜੀ ਜਮਾ।
ਹੋਰ ਕੋਈ ਪਿੱਛੇ ਪੁੱਛੇ ਦੀ ਕੋਈ ਉਹ ਫੁੱਲ ਆ ਜੀ? ਲਿਆਓ ਜੀ ਇਹਨੂੰ ਬਾਹਰ ਨੂੰ, ਤੋਰਾ ਤਾਰਾ ਕਰਾਈ ਕੇ ਚੈੱਕ। ਸਾਈਜ਼ ਕੰਨਿਓ ਜਾ ਕੇ ਨਾ ਵੱਡੇ ਸਾਈਜ਼ ਦੀ ਆ। ਰੇਟ ਵੀਡੀਓ ਦੇ ਵਿੱਚ ਹੀ ਹੋ, ਬਣੇ ਰਹੋ ਵੀਡੀਓ ਦੇ ਨਾਲ ਐਂਡ ਤਾਈਂ। ਕਰੋ ਜੀ ਚੈੱਕ। ਕੱਦ ਕਾਠ ਤਾਂ ਨਹੀਂ ਹੁੰਦਾ ਹਰੇਕ ਝੋਟੀ ਦਾ ਐਡਾ ਜਿੱਡਾ ਇਹਦਾ ਜੀ। ਲੈ ਆਓ ਜੀ, ਆ ਦੇਖੋ ਸਾਈਜ਼ ਕਰੋ ਚੈੱਕ। ਥਣ ਲੇਵਾ ਤੁਹਾਨੂੰ ਬੈਕ ਸਾਈਡ ਕਰਾਵਾਂਗੇ ਚੈੱਕ। ਤੇ ਦਿਨ ਕਿੰਨੇ ਬਾਕੀ ਹੈ ਜੀ ਇਹਦੇ?
ਦਿਨ ਬਈ ਇਹ 10 ਬਾਕੀ ਹੈ, 10
10 ਦਿਨ ਬਾਕੀ, ਵੱਡੇ ਸਾਈਜ਼ ਦੀ। ਮੋੜ ਲਿਓ ਜੀ, ਲਿਓ ਲਿਓ। ਆ ਦੇਖੋ ਜੀ, ਕਰੋ ਚੈੱਕ। ਵੱਡੇ ਸਾਈਜ਼ ਦੀ, ਸਿੰਗ ਵੀ ਬਹੁਤ ਸੋਹਣਾ, ਸੂਆ ਰਹੀ ਨਾਲ ਦੂਜਾ, ਪਿਓਰ ਜੈਡ ਬਲੈਕ। ਕਰੋ ਚੈੱਕ, ਬੈਕ ਸਾਈਡ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਥਣ ਥੁਣ ਬਹੁਤ ਚੰਗਾ, ਖੁੱਲਾ ਥਣ ਤੇ ਖੁੱਲੇ ਲੇਵੇ ਦੀ ਤਿਆਰ ਹੋਣਾ ਇਹਨੇ ਕਰਮ ਵਾਲੀ ਨੇ। ਆਹ ਦੇਖੋ ਜੀ, ਤੇ ਸਾਈਜ਼ ਦਾ ਤਾਂ ਕੋਈ ਅੰਤ ਨਹੀਂ, ਪਿੱਠ ਪੁੜੇ ਦਾ ਕੋਈ ਅੰਤ ਨਹੀਂ, ਵੱਡੇ ਸਾਈਜ਼ ਦੀ। ਬਾਈ ਨੂੰ ਨਾਲ ਖੜਾ ਕੇ ਚੈੱਕ ਕਰਾਵਾਂਗੇ। ਆਹ ਦੇਖੋ ਜੀ। ਅੱਛਾ ਬਾਈ, ਫਿਰ ਕਿੰਨੇ ਪੈਸੇ ਲੈਣੇ ਆ ਇਹਦੇ?
ਇਹਦਾ ਬਾਈ ਮੁੱਲ ਤਾਂ ਫੋਨ ਤੇ ਕਰਾਂਗੇ।
ਫੋਨ ਤੇ ਕਰਾਂਗੇ। ਓਕੇ ਜੀ। ਤੇ ਹੁਣ 2 ਨੰਬਰ ਦੀ ਗੱਲ ਕਰ ਲਈਏ। ਇਹ ਕਿਹੜਾ ਸੂਆ ਸੂੰਦੀ ਹੈ ਜੀ?
ਇਹਨੇ ਵੀ ਦੂਜੀ ਸੂਣਾ ਜੀ।
ਦੂਜਾ ਸੂਆ। ਇਹਦਾ ਦੁੱਧ ਕਿੰਨਾ ਦਿੱਤਾ ਹੋਇਆ ਪਹਿਲੇ ਸੂਏ?
ਇਹਨੇ 11 ਲੀਟਰ ਦੁੱਧ ਕੱਢਿਆ ਜੀ।
ਗਿਆ। ਐਤਕੀ ਫਿਰ ਕਿੰਨਾ ਕੱਢ ਦੂ?
ਐਤਕੀ ਦਾ ਦੇਊ 14-15 ਲੀਟਰ ਵੀ ਆਰਾਮ।
ਔਰਲਾ ਪੋਪਲਾ ਲਵਾ ਲਿਆ ਇੱਕ ਸਿੰਗ ਦਾ।
ਇਹ ਭਿੜ ਪਈਆਂ ਸੀਗੀਆਂ ਜੀ ਆਪਸ ਵਿੱਚ ਦੋਨੇ ਝੋਟੀਆਂ, ਇਹੀ ਭਿੜੀਆਂ ਸੀ ਆਪਸ ਵਿੱਚ।
ਓਕੇ ਠੀਕ ਆ। ਤੇ ਇਹ ਵੀ ਲੰਮਾ ਸਮਾਂ ਦੁੱਧ ਦਿੰਦੀ ਆ?
ਹਾਂ ਜੀ, ਇਹ ਜਮਾ ਓਕੇ ਜੀ, ਕੋਈ ਪੂਰ ਸਰਲ ਆਪਣੀ ਫੁੱਲ ਗਾਰੰਟੀ ਹੈ।
ਥਣਾ ਥੁਣਾ ਦੀ ਓਕੇ ਆ? ਲਿਆਓ ਇਹਨੂੰ ਬਾਹਰ ਨੂੰ, ਇਹਨੂੰ ਵੀ ਤੋਰਾ ਤਾਰਾ ਕਰਾਈ ਕੇ ਚੈੱਕ। ਤੇ ਪੂਰੀ ਚੰਗੀ ਇਹ ਵੀ ਜੀ, ਘਰ ਦੀਆਂ ਝੋਟੀਆਂ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਕਰੋ ਚੈੱਕ, ਤੋਰਾ ਤਾਰਾ ਤੁਹਾਨੂੰ ਕਰਾਵਾਂਗੇ ਚੈੱਕ। ਤੇ ਕਿਉਂਕਿ ਘਰੇ ਬੰਦਾ ਘੱਟ ਆਉਂਦਾ, ਥੋੜ੍ਹੀਆਂ ਜਿਹੀਆਂ ਡਰਦੀਆਂ ਜ਼ਰੂਰ ਆ, ਉਸ ਹਿਸਾਬ ਨਾਲ ਜੱਜ ਕਰ ਲਿਓ। ਆਹ ਦੇਖੋ ਜੀ, ਤੇ ਇਹਦੇ ਕਿੰਨੇ ਦਿਨ ਬਾਕੀ ਹੈ ਜੀ?
ਇਹ ਇਕੱਠੇ ਹੀ ਸੂਣਾ ਜੀ ਇਹਨਾਂ ਨੇ, ਕੋਈ ਇੱਕ ਦੋ ਦਿਨ ਵੱਧ ਘੱਟ ਲੈ ਸਕਦੀ ਆ
ਮੋੜ ਲਿਓ ਜੀ। ਆਹ ਦੇਖੋ ਜੀ।
ਵੀ, 10-10 ਦਿਨ ਤਾਂ ਇਹਨਾਂ ਦੇ ਰਹਿੰਦੇ।
ਅੱਛਾ, ਓਕੇ, 10-10 ਦਿਨ ਬਾਕੀ ਹੈ ਇਹਨਾਂ ਦੇ। ਤੇ ਬਾਕੀ ਦਾ ਝੋਟੀਆਂ ਚੰਗੀਆਂ। ਬਾਕੀ ਸੂਆ ਰੀ ਨਾਲ ਦੂਜਾ, ਕੋਈ ਤੀਜੇ ਨੂੰ ਦੂਜਾ ਨਹੀਂ ਕਿਹਾ। ਆਹ ਦੇਖੋ ਜੀ, ਸਾਈਜ਼ ਕਰੋ ਚੈੱਕ, ਸਾਈਜ਼ ਪੂਰਾ ਚੰਗਾ, weight ਪੂਰਾ, ਥਣ ਲੇਵੇ ਦੀਆਂ ਪੂਰੀਆਂ ਸਾਫ ਸੁਥਰੀਆਂ ਜੀ। ਆਹ ਦੇਖੋ ਜੀ, ਓਕੇ ਗੱਲਬਾਤ ਸਾਰੀ। ਤੇ ਦੋ ਝੋਟੀਆਂ ਹੀ ਦੋਨੇ ਤੁਹਾਨੂੰ ਦਿਖਾਤੀਆਂ, ਗੱਲਬਾਤ ਬਾਈ ਨਾਲ ਕਰਾਵਾਂਗੇ। ਆਹ ਦੇਖੋ ਜੀ, ਸਾਈਜ਼ ਫੁੱਲ ਇਹਦਾ ਵੀ। ਤੇ ਬਾਈ ਫਿਰ ਇਹਦਾ ਵੀ ਫੋਨ ਤੇ ਰੇਟ ਜਮਾ ਜਾਇਜ਼ ਹੋਣਗੇ।
ਇਹਦਾ ਵੀ ਫੋਨ ਤੇ ਕਰਾਂਗੇ ਜੀ, ਰੇਟ ਜਮਾ ਜਾਇਜ਼ ਕਰਾਂਗੇ, ਮੰਨ ਲਾ ਵੀ ਉਨੇ ਜਿੰਨੇ ਲੈਣੇ ਆ।
ਤੇ ਇਹਦੇ ਦੁੱਧ ਇਹ ਕਿੰਨਾ ਕੱਢ ਦੂਗੀ?
ਇਹ ਦੁੱਧ ਮੰਨ ਲਾ ਵੀ 14-15 ਲੀਟਰ ਇਹ ਵੀ ਆਰਾਮ ਨਾਲ ਦੇਊ।
ਓਕੇ, ਤੇ ਦੋਨਾਂ ਦੇ 10 ਦਿਨ ਇਕੱਠੇ ਟੀਕੇ ਭਰਾਏ ਵੇ ਹੈ।
ਹਾਂ, ਇਕੱਠੀ ਟੀਕੇ ਭਰਾਇਆ ਦੋਨਾਂ ਦੇ।
ਠੀਕ ਆ ਵੀਰੇ, ਤੇ ਨੰਬਰ ਫੇਰ ਬੋਲ ਦਿਓ ਜੀ।
ਹਾਂ, ਨੰਬਰ 94635 16197।
94635 16197, ਪਿੰਡ ਧਿੰਗੜ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹਾਂਜੀ, ਪਿੰਡ ਧਿੰਗੜ, ਜ਼ਿਲ੍ਹਾ ਬਠਿੰਡਾ।
ਦੋ ਝੋਟੀਆਂ ਦੋਨੇ ਤੁਹਾਨੂੰ ਦਿਖਾਤੀਆਂ। ਧੰਨਵਾਦ ਜੀ।